ਜਿਸ ਜਗ੍ਹਾ ਤੇ ਇਹ ਝੰਡਾ ਲਹਿਰਾਇਆ ਗਿਆ ਸੀਗਾ, ਪਰ ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਇਹ ਚੌਂਕੀ ਢਾਹ ਦਿੱਤੀ ਗਈ ਸੀਗੀ, ਪਰ ਉਸ ਤੋਂ ਬਾਅਦ ਜੋ ਮੋਢੀ ਸੰਗਰਾਮੀ ਸੀਗੇ ਉਹਨਾਂ ਨੇ ਦੁਬਾਰਾ ਇਸ ਜਗ੍ਹਾ ਤੋਂ ਇਹ ਆਜ਼ਾਦੀ ਦਾ ਝੰਡਾ ਲਹਿਰਾਇਆ, ਸਰਕਾਰੇ ਖਾਲਸਾ ਦਾ ਝੰਡਾ ਲਹਿਰਾਇਆ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ, ਖਾਲਸੇ ਦਾ ਰਾਜ ਆ। ਤੇ ਉਹਨਾਂ ਨੇ ਵੇਖੋ ਐਸਾ ਰਾਜਾ ਜਿਹੜਾ ਕੋਹੇ ਨੂਰ ਲੋਕੀ ਸਿਰ ਤੇ ਰੱਖਦੇ ਆ ਤੇ ਸ਼ੇਰੇ ਪੰਜਾਬ ਨੇ ਆਪਣੇ ਡੋਲੇ ਤੇ ਬੱਧਾ ਸੀਗਾ। ਹਰ ਜਥੇਬੰਦੀ ਨੂੰ, ਹਰ ਪ੍ਰਚਾਰਕ ਨੂੰ, ਹਰ ਗਾਇਕ ਨੂੰ, ਹਰ ਉਸ ਚੰਗੇ ਇਨਸਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਭਰਾਓ ਇੱਥੇ ਆ ਕੇ ਇਸ ਜਗ੍ਹਾ ਦੇ ਬਾਰੇ ਆਪਣੇ ਫੇਸਬੁੱਕ ਤੇ ਚਾਨਣਾ ਪਾਓ। ਆਪਾਂ ਟਿਕਟੌਕ ਬਣਾਉਣ ਵਾਲੀ ਕੌਮ ਨਹੀਂ ਆ, ਆਪਾਂ ਉਹ ਕੌਮ ਆ ਜਿਨ੍ਹਾਂ ਨੇ ਕਿੱਥੋਂ ਤੱਕ ਰਾਜ ਕਾਇਮ ਕੀਤਾ ਤੇ ਕਿੱਥੋਂ ਤੱਕ ਫਤਿਹ ਕੀਤੀ। ਵੇਖੋ ਅੱਜ ਸਾਡਾ ਯੂਥ ਸਲਵਾਰਾਂ ਖੁਸ਼ੀ ਨਾਲ ਹੀ ਪਾਈ ਜਾ ਰਿਹਾ, ਉਹਨਾਂ ਨੂੰ ਇਹ ਨਹੀਂ ਪਤਾ ਵੀ ਹਰੀ ਸਿੰਘ ਨਲੂਏ ਦੇ ਡਰ ਨਾਲ ਸਲਵਾਰਾਂ ਪਾ ਲਈਆਂ ਸੀ ਮੁਗਲਾਂ ਨੇ, ਪਠਾਣਾਂ ਨੇ, ਤੇ ਅੱਜ ਆਪਾਂ ਜਿਹੜੀਆਂ ਉਹ ਸਲਵਾਰਾਂ ਖੁਦ ਪਾਈ ਜਾਂਦੇ ਆ।
यह निशानी है किसी पंजाब के दिलदार की, वतन पे लूटे हुए महाराजा ਰਣਜੀਤ ਸਿੰਘ ਸਰਦਾਰ ਕੀ। ਸੋ ਇਸ ਜਗ੍ਹਾ ਤੇ ਪਹੁੰਚੇ ਹਾਂ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦਾ ਰਾਜ ਕਾਇਮ ਕੀਤਾ। ਇਹ ਤਸਵੀਰਾਂ ਤੁਹਾਨੂੰ ਇੱਕ ਵਾਰ ਦਿਖਾ ਰਹੇ ਹਾਂ ਜਿੱਥੇ ਸਤਲੁਜ ਦਰਿਆ ਆ, ਜਿੱਥੇ ਅੰਗਰੇਜ਼ਾਂ ਦੇ ਨਾਲ ਸਮਝੌਤਾ ਹੋਇਆ ਸੀ ਅਠਾਰਾਂ ਸੌ ਇਕੱਤੀ ਦੇ ਵਿੱਚ। ਹਿੰਦੁਸਤਾਨ ਦੇ ਗਵਰਨਰ ਜਨਰਲ ਲਾਰਡ ਵਿਲੀਅਮ ਬੈਂਟਿੰਕ ਨਾਲ ਮੁਲਾਕਾਤ ਤੋਂ ਪਹਿਲਾਂ ਪੰਜਾਬ ਦੀ ਆਜ਼ਾਦੀ ਦਰਸਾਉਣ ਦੇ ਲਈ ਸਰਕਾਰੇ ਖਾਲਸਾ ਦਾ ਇਸ ਜਗ੍ਹਾ ਤੇ ਝੰਡਾ ਲਹਿਰਾਇਆ ਗਿਆ। ਇੱਕ ਵਾਰ ਉਹ ਤਸਵੀਰਾਂ ਝੰਡੇ ਦੀਆਂ ਜ਼ਰੂਰ ਤੁਹਾਨੂੰ ਦਿਖਾਵਾਂਗੇ ਜਿਸ ਜਗ੍ਹਾ ਤੇ ਇਹ ਝੰਡਾ ਲਹਿਰਾਇਆ ਗਿਆ ਸੀਗਾ, ਪਰ ਅਠਾਰਾਂ ਸੌ ਉਣੰਜਾ ਦੇ ਵਿੱਚ ਪੰਜਾਬ ਤੇ ਅੰਗਰੇਜ਼ੀ ਕਬਜ਼ੇ ਤੋਂ ਬਾਅਦ ਇਹ ਚੌਂਕੀ ਢਾਹ ਦਿੱਤੀ ਗਈ ਸੀਗੀ, ਪਰ ਉਸ ਤੋਂ ਬਾਅਦ ਜੋ ਮੋਢੀ ਸੰਗਰਾਮੀ ਸੀਗੇ ਉਹਨਾਂ ਨੇ ਦੁਬਾਰਾ ਇਸ ਜਗ੍ਹਾ ਤੋਂ ਇਹ ਆਜ਼ਾਦੀ ਦਾ ਝੰਡਾ ਲਹਿਰਾਇਆ, ਸਰਕਾਰੇ ਖਾਲਸਾ ਦਾ ਝੰਡਾ ਲਹਿਰਾਇਆ। ਇਹ ਆਜ਼ਾਦੀ ਇੱਦਾਂ ਨਹੀਂ ਮਿਲੀ ਜਿੱਥੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਨੇ ਰਾਜ ਕਾਇਮ ਕੀਤਾ, ਅੰਗਰੇਜ਼ਾਂ ਨੂੰ ਕਹਿ ਲਈਏ ਕਿ ਇੱਕ ਵਾਪਸ ਤੋਰਿਆ, ਇਹ ਹਿੰਦੁਸਤਾਨ ਪੰਜਾਬ ਦੀ ਧਰਤੀ ਤੋਂ ਵਾਪਸ ਤੋਰਿਆ। ਤੇ ਇਹ ਉਹ ਸਤਲੁਜ ਦਰਿਆ ਆ ਜਿੱਥੇ ਉਹ ਸਾਹਮਣੇ ਦੂਰ ਤੱਕ ਦੀਵਾਰ ਨਜ਼ਰ ਆਉਂਦੀ ਹੋਏਗੀ, ਉਸ ਜਗ੍ਹਾ ਤੇ ਅੰਗਰੇਜ਼ਾਂ ਦੇ ਨਾਲ ਸਮਝੌਤਾ ਹੋਇਆ ਸੀਗਾ, ਜਿੱਥੋਂ ਅੱਜ ਕਹਿ ਲਈਏ ਕਿ ਪੰਜਾਬ ਦਾ ਰਾਜ ਕਾਇਮ ਹੋਤਾ ਹੋਇਆ ਤੇ ਅਫਗਾਨਿਸਤਾਨ ਦੂਰ ਦੂਰ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਜਿਹੜਾ ਸੀ ਉਹ ਸੁਰਖੀਆਂ ਦੇ ਵਿੱਚ ਰਹਿੰਦਾ ਸੀਗਾ।
ਅੱਜ ਮੇਰੇ ਨਾਲ ਇੱਥੇ ਸਮਾਜ ਸੇਵਕ ਸੋਨੂ ਜੰਡਿਆਲਾ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪਹੁੰਚੇ ਹਾਂ ਇਸ ਜਗ੍ਹਾ ਤੇ ਪੰਜਾਬ ਦਾ ਰਾਜ ਕਾਇਮ ਕਰਨ ਵਾਲੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਕੋਹੀਨੂਰ ਦੇ ਮਾਲਕ। ਅੱਜ ਯਾਦ ਕਰਦੇ ਹਾਂ ਉਹਨਾਂ ਨੂੰ, ਉਹ ਰਾਜ ਨੂੰ ਯਾਦ ਕਰਦੇ ਹਾਂ ਜਦੋਂ ਨਾ ਜੇਲ੍ਹਾਂ ਸੀਗੀਆਂ, ਨਾ ਕ੍ਰਾਈਮ ਸੀਗਾ। ਅੱਜ ਉਹ ਪੰਜਾਬ ਕਿੱਥੇ, ਅੱਜ ਉਹ ਪੰਜਾਬ ਕਿੱਥੇ ਦੇਖਣ ਨੂੰ ਮਿਲਦਾ।
ਪਹਿਲਾਂ ਤੁਸੀਂ ਮੈਨੂੰ ਦੱਸੋ ਵੀ ਤੁਹਾਨੂੰ ਆ ਕੇ ਇੱਦਾਂ ਇੱਥੇ ਕਿੱਦਾਂ ਦਾ ਲੱਗਾ, ਇੱਥੇ ਖਲੋ ਕੇ ਕਿੱਦਾਂ ਦਾ ਲੱਗਾ?
ਮੈਂ ਮੈਂ ਜੇਕਰ ਗੱਲ ਕਰਾਂ ਤੇ ਇੱਥੇ ਮੈਂ ਇੰਨੀ ਆਸਾਨੀ ਨਾਲ ਨਹੀਂ ਪਹੁੰਚਿਆ। ਇੱਕ ਚੋਟੀ ਤੇ ਖੜੇ ਹਾਂ ਜਿੱਥੇ ਆਉਣ ਲੱਗਿਆ ਸ਼ਾਇਦ ਤੁਹਾਨੂੰ ਸਾਹ ਵੀ ਚੜ੍ਹੇਗਾ ਤੇ ਤੁਹਾਡੀਆਂ ਲੱਤਾਂ ਵੀ ਦਰਦ ਹੋਣਗੀਆਂ, ਪਰ ਇਸ ਜਗ੍ਹਾ ਤੇ ਆ ਕੇ ਮੇਰੀ ਆਵਾਜ਼ ਤੋਂ ਤੁਹਾਨੂੰ ਪਤਾ ਲੱਗਦਾ ਹੋਏਗਾ ਕਿ ਮੈਂ ਕਿੰਨੀ ਬੁਲੰਦ ਆਵਾਜ਼ 'ਚ ਬੋਲਦਾ ਪਿਆ।
ਸਭ ਤੋਂ ਪਹਿਲਾਂ ਤੇ ਤੁਹਾਡਾ ਤੁਹਾਡੇ ਚੈਨਲ ਦਾ ਧੰਨਵਾਦ। ਮਾੜਾ ਬੰਦਾ ਤੇ ਪਹੁੰਚ ਹੀ ਨਹੀਂ ਸਕਦਾ, ਜਜ਼ਬੇ ਵਾਲਾ ਔਰ ਜੁਝਾਰੂ ਯੋਧਾ ਪਹੁੰਚ ਸਕਦਾ, ਕਿਉਂਕਿ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਿੱਖ ਕੌਮ ਦੇ ਉਹ ਬਹਾਦਰ ਜਰਨੈਲ ਜਿਸ ਦੇ ਰਾਜ ਦੀ ਦੁਨੀਆ ਗੱਲ ਕਰਦੀ ਆ।
ਬਿਲਕੁਲ।
ਇਹ ਉਸ ਜਗ੍ਹਾ ਤੇ ਆਪਾਂ ਖੜੇ ਜਿੱਥੇ ਪ੍ਰਾਊਡ ਦੇ ਨਾਲ ਐ ਸਿਰ ਉੱਚਾ ਕਰਕੇ ਅਸੀਂ ਜਿਹੜਾ ਚੱਲਦੇ ਆ। ਪੂਰੇ ਵਿਸ਼ਵ ਦੇ ਵਿੱਚ ਸਾਡੇ ਰਾਜ ਵਰਗਾ ਕੋਈ ਰਾਜ ਨਹੀਂ ਹੋਇਆ। ਉਹ ਸਾਹਮਣੇ ਸਤਲੁਜ ਤੋਂ ਪਰਲੇ ਬੰਨੇ ਤੁਸੀਂ ਉਹ ਦੀਵਾਰ ਦੇਖ ਰਹੇ ਜੇ, ਉੱਥੇ ਗੋਰਿਆਂ ਨਾਲ ਸਮਝੌਤਾ ਹੋਇਆ ਸੀ। ਉਸ ਬੰਨੇ ਗੋਰਿਆਂ ਦਾ ਰਾਜ ਸੀ, ਇੱਥੋਂ ਅਫਗਾਨ ਤੱਕ ਸਾਡਾ ਰਾਜ ਜਾਂਦਾ ਸੀ। ਅੱਜ ਤੁਹਾਡੇ ਚੈਨਲ ਦੇ ਜ਼ਰੀਏ ਕਈ ਲੋਕਾਂ ਨੂੰ ਪਤਾ ਲੱਗਣਾ, ਕਈਆਂ ਨੂੰ ਤੇ ਮੇਰੇ ਭਰਾਵਾਂ ਨੂੰ ਪਤਾ ਨਹੀਂ, ਉਹ ਟਿਕਟੌਕ ਤੇ ਵੀਡੀਓ ਤੱਕ ਹੀ ਰਹਿ ਗਏ, ਕਿਉਂਕਿ ਸਾਡੇ ਪ੍ਰਚਾਰਕ ਇਹ ਗੱਲਾਂ ਨਹੀਂ ਪਹੁੰਚਾਉਂਦੇ। ਅੱਜ ਜੇ ਤੁਸੀਂ ਇੱਥੇ ਖਲੋਤੇ ਜੇ ਨਾ, ਇਹ ਵੀ ਕੰਪਨੀ ਦੇ ਵਿੱਚੋਂ ਦੀ ਆ ਰਹੇ ਜੇ, ਤੇ ਆ ਜਿਹੜਾ ਕੰਮ ਚੱਲ ਰਿਹਾ ਤੁਸੀਂ ਦੇਖ ਰਹੇ ਹੋ, ਕਿਉਂਕਿ ਮੈਂ ਤੇ ਜਦੋਂ ਵੀ ਮਹੀਨੇ ਦੇ ਦੋ ਤਿੰਨ ਚੱਕਰ ਮੇਰੇ ਲੱਗਣੇ ਹੀ ਆ।
ਬਿਲਕੁਲ।
ਇੱਥੇ ਪਹਿਲਾਂ ਅੰਦਰ ਆਉਣ ਨਹੀਂ ਸੀ ਦਿੰਦੇ ਹੁੰਦੇ, ਐਂਟਰੀ ਕਰਾਉਣੀ ਪੈਂਦੀ ਸੀ ਸਾਨੂੰ ਆਪਣੀ ਵਿਰਾਸਤ ਦੇ ਕੋਲ ਜਾਣ ਦੇ ਲਈ। ਇਹ ਕੰਪਨੀ ਦੇ ਵਿੱਚੋਂ ਦੀ ਆਏ ਹੁਣ ਵੀ ਆਪਾਂ, ਕਿਉਂਕਿ ਰਸਤਾ ਬਣ ਰਿਹਾ। ਫਿਰ ਇੱਥੇ ਜਥੇਬੰਦੀਆਂ ਨੇ ਧਰਨਾ ਲਾਇਆ, ਜਿੰਨੇ ਜੋਗੇ ਅਸੀਂ ਸੀ ਆਪਣਾ ਯੋਗਦਾਨ ਪਾਇਆ। ਚਲੋ ਇੱਥੇ ਅਖੰਡ ਪਾਠ ਸਾਹਿਬ ਰੱਖਿਆ ਗਿਆ ਤੇ ਸਾਰਿਆਂ ਨੇ ਕਿਹਾ ਕਿ ਕੰਪਨੀ ਨੇ ਸਮਝੌਤਾ ਹੋ ਗਿਆ ਵੀ ਅੱਠ ਕਿੱਲੇ ਜ਼ਮੀਨ ਦੀ ਨਿਸ਼ਾਨਦੇਹੀ ਕਰਾ ਕੇ ਤੇ ਕਹਿੰਦੇ ਵੀ ਬਾਹਰ ਦੀ ਰਸਤਾ ਕੱਢ ਦਾਂਗੇ। ਪਰ ਮੈਂ ਅਕਸਰ ਇੱਥੇ ਆਉਂਦਾ ਰਹਿੰਦਾ, ਇੱਥੋਂ ਦੇ ਮੈਨੇਜਰ ਸਾਹਿਬ ਨਾਲ ਵੀ ਗੱਲ ਕਰਦਾ ਰਹਿੰਦਾ, ਤੇ ਮੇਰੇ ਹਿਸਾਬ ਨਾਲ ਸਾਡੀਆਂ ਜਥੇਬੰਦੀਆਂ ਜਾਂ ਕੋਈ ਮੇਰਾ ਵੀਰ, ਮੈਂ ਤੇ ਕਦੀ ਦੇਖਿਆ ਨਹੀਂ ਵੀ ਕੋਈ ਆਇਆ ਕਿ ਨਹੀਂ ਆਇਆ। ਪਰ ਭਰਾਓ, ਸਾਨੂੰ ਆਪਣੀਆਂ ਯਾਦਗਾਰਾਂ ਵਿਰਾਸਤਾਂ ਸਾਂਭਣ ਦੀ ਲੋੜ ਆ, ਸਿਰਫ ਉਦੋਂ ਤੱਕ ਨਾ ਰਿਹਾ ਕਰੀਏ। ਅੱਜ ਸਾਡੀਆਂ ਯਾਦਗਾਰਾਂ ਦੇ ਹਾਲਾਤ ਕੀ ਹੋ ਗਏ ਸੀ, ਜੇ ਨਾ ਇਹ ਗੱਲਾਂ ਮੀਡੀਆ 'ਚ ਆਉਂਦੀਆਂ, ਲੋਕਾਂ ਤੱਕ ਪਹੁੰਚਦੀਆਂ, ਤੇ ਤੁਸੀਂ ਨਾਲ ਹੀ ਹਾਲਾਤ ਵਿਖਾ ਦਿਓ ਇੱਥੋਂ ਦੇ ਹਾਲਾਤ ਕੀ ਹੋ ਗਏ ਸੀ। ਇਹ ਚੌਂਕੀ ਜਿਹੜੀ ਆ ਇਹ ਡਿੱਗ ਜਾਣੀ ਸੀ। ਇਹ ਸਾਡੀਆਂ ਨਿਸ਼ਾਨੀਆਂ ਜਿਹੜੀਆਂ ਵਿਰਾਸਤਾਂ ਵਾ, ਸਾਡੇ ਬੱਚਿਆਂ ਨੇ ਸਿਰਫ ਕਿਤਾਬਾਂ 'ਚ ਦੇਖਿਆ ਕਰਨੀਆਂ ਸੀ। ਅੱਜ ਬੜੇ ਪ੍ਰਾਊਡ ਨਾਲ ਦੇਖ ਕੇ ਕਹਿੰਦੇ ਉੱਪਰ ਲਿਖਿਆ ਇੱਕ ਓੰਕਾਰ ਸ਼੍ਰੀ ਅਕਾਲ ਸਹਾਇ ਸਰਕਾਰੇ ਖਾਲਸਾ। ਸਰਕਾਰੇ ਖਾਲਸਾ ਦਾ ਮਤਲਬ ਵੀ ਇਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਨਹੀਂ, ਖਾਲਸੇ ਦਾ ਰਾਜ ਆ। ਤੇ ਉਹਨਾਂ ਨੇ ਵੇਖੋ ਐਸਾ ਰਾਜਾ ਜਿਹੜਾ ਕੋਹੇ ਨੂਰ ਲੋਕੀ ਸਿਰ ਤੇ ਰੱਖਦੇ ਆ, ਤੇ ਸ਼ੇਰੇ ਪੰਜਾਬ ਨੇ ਆਪਣੇ ਡੌਲੇ ਤੇ ਬੱਧਾ ਸੀਗਾ। ਤੇ ਉਹਨੂੰ ਕਿਸੇ ਨੇ ਪੁੱਛਿਆ ਵੀ ਇਹ ਕਿਉਂ? ਉਹ ਕਹਿੰਦੇ ਵੀ ਲੋਕਾਂ ਨੇ ਮੱਥੇ ਰਗੜ ਕੇ ਲਿਆ ਹੁੰਦਾ, ਨੱਕ ਰਗੜ ਕੇ, ਅਸੀਂ ਤਾਂ ਆਪਣੇ ਡੌਲਿਆਂ ਦੇ ਜ਼ੋਰ ਤੇ ਲਿਆ। ਇਸ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਹੋਵੇ ਤੇ ਪ੍ਰਾਊਡ ਨਾਲ ਸਿਰ ਉੱਚਾ ਕਰਕੇ ਜਿਹੜਾ ਸਿੱਖ ਕੌਮ ਚੱਲਦੀ ਆ। ਔਰ ਮੈਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਭਰਾਓ, ਜਦੋਂ ਵੀ ਚੰਡੀਗੜ੍ਹ ਆਉਂਦੇ ਜੇ, ਇੱਥੇ ਜ਼ਰੂਰ ਆਇਆ ਕਰੋ। ਤੇ ਸਾਡੇ ਮੇਰੇ ਹਿਸਾਬ ਨਾਲ ਤੁਸੀਂ ਲੀਡਰਾਂ ਨੂੰ ਪੁੱਛ ਲੋਗੇ ਤਾਂ ਉਹਨਾਂ ਨੂੰ ਤੇ ਪਤਾ ਹੀ ਨਹੀਂ, ਉਹ ਨਾਮ ਹੀ ਸੁਣ ਕੇ ਮਤਲਬ ਨਾ ਇਗਨੋਰ ਕਰ ਦਿੰਦੇ ਆ। ਇਹ ਚੀਜ਼ ਸਾਨੂੰ ਸਾਂਭਣ ਦੀ ਲੋੜ ਸੀ ਬਹੁਤ ਸਮਾਂ ਪਹਿਲਾਂ, ਪਰ ਬੜਾ ਦੁੱਖ ਲੱਗਾ ਅੱਜ ਸਾਡੀਆਂ ਵਿਰਾਸਤਾਂ ਦਿਨੋਂ ਦਿਨ ਸਾਡੇ ਤੋਂ ਦੂਰ ਹੁੰਦੀਆਂ ਜਾ ਰਹੀਆਂ ਵਾ। ਕਾਰਨ ਕੀ ਆ? ਤੁਹਾਡੇ ਮੀਡੀਆ ਜ਼ਰੀਏ ਇੱਕ ਬਹੁਤ ਵਧੀਆ ਮੈਸੇਜ ਜਦੋਂ ਲੋਕਾਂ ਤੱਕ ਜਾਂਦਾ, ਲੋਕੀ ਦੇਖਦੇ ਆ, ਪਹੁੰਚ ਜਾਂਦੇ, ਤੁਹਾਨੂੰ ਬਹੁਤ ਅਸੀਸਾਂ ਦਿੰਦੇ ਆ। ਪਰ ਬੜੇ ਦੁੱਖ ਦੀ ਗੱਲ ਹੈ ਕਿ ਇਹ ਕੰਮ ਸਾਡੀ ਐਸ ਜੀ ਪੀ ਸੀ ਨੂੰ, ਸਾਡੇ ਪ੍ਰਚਾਰਕਾਂ ਨੂੰ ਚਾਹੀਦਾ ਸੀਗਾ, ਉਹਨਾਂ ਨੇ ਕੰਮ ਨਹੀਂ ਕੀਤਾ। ਉਹ ਸਾਡੀਆਂ ਜਿਹੜੀਆਂ ਨਾਕਾਮੀਆਂ ਸੀ, ਉਹ ਸਾਡੀ ਕੌਮ ਜਿਹੜੀ ਅੱਜ ਦਿਨੋਂ ਦਿਨ ਦੂਰ ਹੁੰਦੀ ਗਈ। ਤੇ ਅੱਜ ਤੁਸੀਂ ਇੱਥੇ ਆਏ ਜੇ ਤੇ ਕਿੰਨਾ ਸੰਘਰਸ਼ ਕਰਕੇ ਉੱਤੇ ਆਏ ਜੇ, ਪਰ ਤੁਹਾਡੇ ਮਨ ਨੂੰ ਖੁਸ਼ੀ ਤੇ ਹੋਈ ਨਾ ਵੀ ਸਾਡਾ ਰਾਜ ਜਿਹੜਾ ਸ਼ੁਰੂ ਕਿੱਥੋਂ ਹੁੰਦਾ ਸੀ। ਅੱਜ ਮੈਂ ਅਕਸਰ ਕਹਿੰਦਾ ਨਾ ਵੀ ਕਈ ਸਾਡੇ ਲੀਡਰਾਂ ਨੂੰ ਪਤਾ ਹੀ ਨਹੀਂ ਵੀ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ। ਇੱਥੋਂ ਹੀ ਰਾਜ ਸ਼ੁਰੂ ਹੁੰਦਾ ਸੀ ਖਾਲਸੇ ਦਾ ਔਰ ਅਫਗਾਨ ਤੱਕ ਜਾਂਦਾ ਸੀਗਾ। ਇਸ ਕਰਕੇ ਸਾਰੇ ਹੀ ਹਰ ਜਥੇਬੰਦੀ ਨੂੰ, ਹਰ ਪ੍ਰਚਾਰਕ ਨੂੰ, ਹਰ ਗਾਇਕ ਨੂੰ, ਹਰ ਉਸ ਚੰਗੇ ਇਨਸਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਭਰਾਓ ਇੱਥੇ ਆ ਕੇ ਇਸ ਜਗ੍ਹਾ ਦੇ ਬਾਰੇ ਆਪਣੇ Facebook ਤੇ ਚਾਨਣਾ ਪਾਓ। ਆਪਾਂ ਟਿਕਟੌਕ ਬਣਾਉਣ ਵਾਲੀ ਕੌਮ ਨਹੀਂ ਆ, ਆਪਾਂ ਉਹ ਕੌਮ ਆ ਜਿਨ੍ਹਾਂ ਨੇ ਕਿੱਥੋਂ ਤੱਕ ਰਾਜ ਕਾਇਮ ਕੀਤਾ ਤੇ ਕਿੱਥੋਂ ਤੱਕ ਫਤਿਹ ਕੀਤੀ। ਉਸ ਰਾਜ ਨੂੰ ਅੱਜ ਦੁਨੀਆ ਯਾਦ ਕਰਦੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹਿੰਦੂ, ਸਿੱਖ, ਮੁਸਲਮਾਨ ਉੱਚ ਪਦਵੀਆਂ ਤੇ ਜਿਹੜਾ ਨਿਯੁਕਤ ਕੀਤੇ ਗਏ ਔਰ ਪੰਜਾਬ ਨੂੰ ਖੁਸ਼ਹਾਲ ਰਾਜ ਬਣਾਇਆ ਤੇ ਸ਼ਾਂਤੀ ਕਾਇਮ ਕੀਤੀ। ਤੇ ਅੱਜ ਤੁਸੀਂ ਸ਼ਾਂਤੀ ਦਾ ਨਾਮ ਲਓਗੇ ਤੇ ਤੁਹਾਨੂੰ ਕਿਸੇ ਨਾ ਕਿਸੇ ਨੇ ਪਤਾ ਨਹੀਂ ਕਿੱਥੇ ਗੋਲੀ ਮਾਰ ਦੇਣੀ। ਉਹ ਸ਼ੇਰੇ ਪੰਜਾਬ ਦੀ ਗੱਲ ਆਪਾਂ ਕਰਦੇ ਹਾਂ ਤੇ ਐਸੇ ਰਾਜ ਦੀ ਹੀ ਅੱਜ ਦੁਨੀਆ ਮੰਗ ਕਰਦੀ ਹੈ।
ਬਿਲਕੁਲ, ਇੱਕ ਵਾਰ ਦੂਰ ਤੱਕ ਤਸਵੀਰਾਂ ਦਿਖਾਵਾਂਗੇ। ਇਸ ਜਗ੍ਹਾ ਤੇ ਆ ਕੇ ਇਸ ਤਰੀਕੇ ਮਹਿਸੂਸ ਹੁੰਦਾ ਹੈ ਕਿ ਪਤਾ ਨਹੀਂ ਕਿਹੜੀ ਚੋਟੀ ਤੇ ਕਿਹੜੇ ਰਾਜ ਤੇ ਅਸੀਂ ਪਹੁੰਚ ਗਏ ਹਾਂ। ਪਰ ਖਾਸ ਜੇਕਰ ਗੱਲ ਕਰ ਲਈਏ ਤਾਂ ਅਠਾਰਾਂ ਸੌ ਇਕੱਤੀ ਦੇ ਵਿੱਚ ਜਦੋਂ ਸਰਕਾਰੇ ਖਾਲਸਾ ਦਾ ਰਾਜ ਇਸ ਜਗ੍ਹਾ ਤੋਂ ਸ਼ੁਰੂ ਹੋਇਆ, ਮਹਾਰਾਜਾ ਰਣਜੀਤ ਸਿੰਘ ਜੀ ਨੇ ਇੱਥੇ ਪੰਜਾਬ ਦੇ ਵਿੱਚ ਰਾਜ ਕਾਇਮ ਕੀਤਾ। ਤਾਂ ਹੀ ਇੱਕ ਜ਼ਿਕਰ ਹੁੰਦਾ, ਇਹ ਨਿਸ਼ਾਨੀ ਹੈ ਕਿਸੀ ਪੰਜਾਬ ਕੇ ਦਿਲਦਾਰ ਕੀ, ਵਤਨ ਪੇ ਲੂਟੇ ਹੁਏ ਮਹਾਰਾਜਾ ਰਣਜੀਤ ਸਿੰਘ ਕੇ ਸਰਦਾਰ ਕੀ। ਸੋ ਇਹ ਰਾਜ ਕਾਇਮ ਕਰਨ ਵਾਲੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਇਸ ਜਗ੍ਹਾ ਤੋਂ ਸ਼ੁਰੂ ਹੋਇਆ ਸੀ। ਅੱਜ ਪੰਜਾਬੀ ਆਪਾਂ ਉਹਨਾਂ ਦੇ ਇਤਿਹਾਸਾਂ ਨੂੰ ਭੁੱਲ ਚੁੱਕੇ ਹਾਂ, ਜਿਨ੍ਹਾਂ ਕਰਕੇ ਅੱਜ ਅਸੀਂ ਪੰਜਾਬ ਦੇ ਵਿੱਚ ਆਪਣੇ ਆਪ ਨੂੰ ਮਹਿਸੂਸ ਜਿਹੜਾ ਆ ਉਹ ਸੇਫ ਕਰਦੇ ਪਏ ਹਾਂ, ਤਾਂ ਜੋ ਇੱਥੇ ਆਪਾਂ ਰਾਤ ਜੇਕਰ ਸੌਂਦੇ ਹਾਂ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਦਾ ਅਜਿਹਾ ਸਮਾਂ ਸੀ ਜਿਸ ਕਰਕੇ ਅੱਜ ਤੁਹਾਨੂੰ ਪੰਜਾਬ ਵਸਦਾ ਹੋਇਆ ਨਜ਼ਰ ਆ ਰਿਹਾ। ਪਰ ਅੱਜ ਪੰਜਾਬ ਵਿੱਚੋਂ ਪੰਜਾਬੀ ਅਤੇ ਪੰਜਾਬੀ ਭਾਸ਼ਾ ਖਤਮ ਹੁੰਦੀ ਜਾ ਰਹੀ ਹੈ, ਜਿਹਨੂੰ ਮਹਾਰਾਜਾ ਰਣਜੀਤ ਸਿੰਘ ਨੇ ਸਾਂਭਿਆ ਸੀਗਾ। ਜੇ ਦੂਰ ਤੱਕ ਦਾ ਜੇਕਰ ਜ਼ਿਕਰ ਕਰੀਏ ਤਾਂ ਉਹ ਦੂਰ ਤੱਕ ਜਿਹੜੀ ਇੱਕ ਦੀਵਾਰ ਤੁਹਾਨੂੰ ਦਿਖਦੀ ਹੋਏਗੀ, ਉਸ ਜਗ੍ਹਾ ਤੋਂ ਗੋਰਿਆਂ ਦੇ ਨਾਲ ਸਮਝੌਤਾ ਹੋਇਆ ਸੀਗਾ ਕਿ ਇੱਥੋਂ ਜਿਹੜਾ ਰਾਜ ਆ ਉਹ ਸਰਕਾਰੇ ਖਾਲਸਾ ਦਾ ਸ਼ੁਰੂ ਹੋਏਗਾ। ਸੋ ਅੱਜ ਸਰਕਾਰੇ ਖਾਲਸਾ ਦਾ ਰਾਜ ਜਿਹੜਾ ਸ਼ੁਰੂ ਹੋ ਰਿਹਾ।
ਇੱਧਰ ਇੱਧਰ ਆਉਣ ਤੋਂ ਇੱਥੇ ਨਾ ਭਾਜੀ ਉਸ ਰਾਜ ਦੇ ਜਿੱਥੇ ਆਪਾਂ ਚੌਂਕੀ ਤੇ ਖੜੇ ਆ ਨਾ, ਗੋਰੇ ਤੇ ਮੁਗਲ ਥਰ ਥਰ ਕੰਬਦੇ ਸੀ ਇਹਦੇ ਹੱਦ ਤੇ ਅੰਦਰ ਆਉਣ ਤੋਂ। ਇੰਨਾ ਖੌਫ ਸੀ ਸ਼ੇਰੇ ਪੰਜਾਬ ਦਾ। ਤੇ ਜਰਨੈਲ ਕਿਹੋ ਜਿਹੇ ਸੀ, ਹਰੀ ਸਿੰਘ ਨਲੂਏ ਵਰਗੇ ਜਰਨੈਲ ਜਿਨ੍ਹਾਂ ਦੇ ਡਰ ਨਾਲ ਸਲਵਾਰਾਂ ਪਾ ਲੀਆਂ ਸੀ। ਅੱਜ ਸਾਡੀ ਯੂਥ ਨੂੰ ਕਿਹੜੇ ਬੰਨੇ ਤੋਰਤਾ?
ਵੇਖੋ, ਅੱਜ ਸਾਡਾ ਯੂਥ ਸਲਵਾਰਾਂ ਖੁਸ਼ੀ ਨਾਲ ਹੀ ਪਾਈ ਜਾ ਰਿਹਾ। ਉਹਨਾਂ ਨੂੰ ਇਹ ਨਹੀਂ ਪਤਾ ਵੀ ਹਰੀ ਸਿੰਘ ਨਲੂਏ ਦੇ ਡਰ ਨਾਲ ਸਲਵਾਰਾਂ ਪਾ ਲਈਆਂ ਸੀ ਮੁਗਲਾਂ ਨੇ, ਪਠਾਣਾਂ ਨੇ, ਤੇ ਅੱਜ ਆਪਾਂ ਜਿਹੜੀਆਂ ਉਹ ਸਲਵਾਰਾਂ ਖੁਦ ਪਾਈ ਜਾਂਦੇ ਆ। ਪਰ ਆਓ, ਸਾਡਾ ਕਲਚਰ ਨਹੀਂ ਆ। ਅਸੀਂ ਉਹ ਬਹਾਦਰਾਂ ਦੀ ਕੌਮ ਚੋਂ ਆ। ਅਸੀਂ ਆਪਣੇ ਉਹਨਾਂ ਯੋਧਿਆਂ ਨੂੰ, ਉਹਨਾਂ ਦਾ ਇਤਿਹਾਸ ਯਾਦ ਰੱਖੀਏ ਤੇ ਉਹਨਾਂ ਦੀਆਂ ਮਾਰੀਆਂ ਮੱਲਾਂ ਜਿਹੜੀਆਂ ਉਹ ਵੇਖੋ ਕਿੱਥੋਂ ਤੱਕ ਆ, ਅੱਜ ਕਿੱਥੇ ਖਲੋਤੇ ਆ। ਇੱਥੇ ਆ ਕੇ ਛੋਟੇ ਦਿਲ ਵਾਲਾ ਤੇ ਇੱਥੇ ਵੈਸੇ ਨਹੀਂ ਆ ਸਕਦਾ, ਜਿੱਥੋਂ ਚੜ੍ਹ ਕੇ ਆਉਣਾ ਪੈਂਦਾ ਤਾਂ ਨੂੰ। ਤੇ ਤੁਸੀਂ ਵੇਖੋ ਇੱਥੋਂ ਕਿੱਥੋਂ ਤੱਕ ਨਿਗਾਹ ਉਸ ਵੇਲੇ ਪੈਂਦੀ ਸੀ ਤੇ ਕਿਹੜੇ ਹਿਸਾਬ ਦੇ ਨਾਲ ਸਾਡਾ ਰਾਜ ਭਾਗ ਕਾਇਮ ਕੀਤਾ ਸੀ। ਆਪਾਂ ਸਾਂਭੀਏ ਆਪਣੀਆਂ ਵਿਰਾਸਤਾਂ ਨੂੰ। ਸਰਕਾਰਾਂ ਔਰ ਪ੍ਰਸ਼ਾਸਨ ਜ਼ਰੂਰ ਧਿਆਨ ਦੇਣੇ ਬਹੁਤ ਜ਼ਰੂਰੀ ਆ।
ਧੰਨਵਾਦ ਜੀ। ਸੋ ਇਹ ਉਹ ਰਾਜ ਕਾਇਮ ਕਰਨ ਲਈ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਝੰਡੇ ਦਾ ਪ੍ਰਤੀਕ ਹੈ। ਅੱਜ ਜਿੱਥੇ ਪਹੁੰਚੇ ਆ, ਇਹ ਉਹਨਾਂ ਦੀ ਚੌਂਕੀ ਆ ਜਿੱਥੇ ਅੱਜ ਤੁਹਾਨੂੰ ਦਰਸ਼ਨ ਕਰਵਾਏ ਆ। ਇਹ ਸਰਕਾਰੀ ਖਾਲਸਾ ਦਾ ਇਸ ਜਗ੍ਹਾ ਤੇ ਝੰਡਾ ਲੱਗਾ ਹੈ, ਜਿੱਥੇ ਇੱਕ ਓੰਕਾਰ ਅਕਾਲ ਸਹਾਇ ਸਰਕਾਰੇ ਖਾਲਸਾ ਦਾ ਜ਼ਿਕਰ ਹੁੰਦਾ ਆ। ਅੱਜ ਆਪਾਂ ਪਰ ਖਾਲਸਾ ਰਾਜ ਦੇ ਜ਼ਿਕਰ ਜ਼ਿਕਰ ਕਰ ਲਈਏ ਤਾਂ ਲੋਕ ਕਈ ਵੱਖਵਾਦੀ ਕਹਿ ਦਿੰਦੇ ਨੇ, ਪਰ ਇਹ ਉਹ ਸਮਾਂ ਸੀਗਾ ਜਦੋਂ ਮਹਾਰਾਜਾ ਰਣਜੀਤ ਸਿੰਘ ਹੋਣਾ ਨੇ ਹਰ ਇੱਕ ਧਰਮ ਨੂੰ, ਸਿੱਖ, ਮੁਸਲਮਾਨ ਚਾਹੇ ਹਿੰਦੂ ਹੋਵੇ, ਉੱਚੇ ਪੱਧਰ ਤੇ ਨਿਯੁਕਤ ਕੀਤੇ ਸੀਗੇ। ਅੱਜ ਇਹ ਇਤਿਹਾਸਕ ਸਥਾਨਾਂ ਨੂੰ, ਯਾਦਗਾਰਾਂ ਨੂੰ ਸਾਂਭਣ ਦੀ ਲੋੜ ਆ। ਪੰਜਾਬੀਓ, ਮੈਨੂੰ ਦਿਓ ਇਜਾਜ਼ਤ। On air ਦੇ ਲਈ ਮੈਂ ਸਿਮਰਦੀਪ ਸਿੰਘ ਰੋਪੜ।